ਸਾਡੇ ਵਾਲਾ ਲੀਡਰ ਬਾਹਰਲੇ ਦੇਸ਼ 'ਚ ਗਿਆ, ਵੱਡੀ ਸਾਰੀ ਕੋਠੀ ਵੇਖੀ, ਕੋਠੀ ਦਾ ਬੜਾ ਨਜ਼ਾਰਾ ਲਿਆ। ਸਾਡੇ ਵਾਲਾ ਲੀਡਰ ਇੱਧਰਲਾ ਬਾਹਰਲੇ ਵਾਲੇ ਨੂੰ ਪੁੱਛਦਾ ਹੈ, ਬੜੀ ਸੋਹਣੀ ਕੋਠੀ ਪਾਈ ਹੈ। ਕਹਿੰਦਾ ਆ ਜਾ ਦੱਸਾਂ ਕਿਵੇਂ ਪਾਈ ਹੈ। ਉਧਰਲਾ ਲੀਡਰ ਕਹਿੰਦਾ, ਛੱਤ ਤੇ ਲੈ ਗਿਆ, ਕਹਿੰਦਾ ਉਹ ਵੱਡਾ ਪੁਲ ਦਿਸਦਾ, ਬ੍ਰਿਜ? ਕਹਿੰਦਾ ਦਿਸਦਾ। ਕਹਿੰਦਾ ਬਸ ਉਹਦੇ ਚ ਮਾੜਾ ਜਿਹਾ ਇੱਧਰ ਆਇਆ, ਉਹ ਵੇਖ ਉਹ ਬ੍ਰਿਜ ਜਿਹੜਾ ਮੈਂ ਬਣਾਇਆ ਤੇ ਬ੍ਰਿਜ ਚੋਂ ਮਾੜਾ ਜਿਹਾ ਮਾੜਾ ਜਿਹਾ ਹਿੱਸਾ ਇੱਧਰ ਆਇਆ, ਇੱਕ ਪਰਸੈਂਟ ਨਹੀਂ ਆਇਆ, ਮਾੜਾ ਜਿਹਾ ਬਸ ਪੁਆਇੰਟ ਇੱਕ ਪਰਸੈਂਟ ਆਇਆ, ਆ ਕੋਠੀ ਪੈ ਗਈ। ਸਾਡੇ ਵਾਲਾ ਸਿੱਖ ਆਇਆ ਉਧਰੋਂ, ਉਹ ਫਿਰ ਪੰਜ ਸੱਤ ਸਾਲਾਂ ਬਾਅਦ ਉਧਰਲਾ ਮੰਤਰੀ ਇੱਧਰ ਵਾਲੇ ਨੂੰ ਮਿਲਣ ਆਇਆ। ਜਦੋਂ ਇੱਧਰ ਆਇਆ, ਇੱਧਰ ਵਾਲੇ ਦੀ ਤੇ ਬਾਹਲਾ ਹੀ ਮਹਿਲ ਵੱਡਾ ਪਾਇਆ ਹੋਇਆ। ਉਹ ਕਹਿੰਦਾ ਮੇਰੇ ਵਾਲੀ ਕੋਠੀ ਤੇ ਥੱਲੇ ਹੀ ਰੁਲ ਗਈ ਜਿੱਡਾ ਮਹਿਲ ਤੂੰ ਪਾਇਆ। ਕਹਿੰਦੇ ਆ ਜਾ ਛੱਤ ਤੇ ਚੱਲੀਏ। ਛੱਤ ਤੇ ਲੈ ਗਿਆ, ਜਿਵੇਂ ਉਹ ਲੱਗਿਆ ਸੀ। ਛੱਤ ਤੇ ਲਿਜਾ ਕੇ ਕਹਿੰਦਾ ਉਹ ਵੇਖ ਪੁਲ ਬਣਿਆ, ਪੁਲ। ਉਹ ਕਹਿੰਦਾ ਕਿੱਥੇ ਹੈ? ਕਹਿੰਦਾ ਚੰਗੀ ਤਰ੍ਹਾਂ ਵੇਖ ਪੁਲ ਬਣਿਆ, ਕਿੱਡਾ ਬ੍ਰਿਜ। ਕਹਿੰਦਾ ਕਿੱਥੇ ਆ, ਮੈਨੂੰ ਦਿਸਦਾ ਨਹੀਂ। ਕਹਿੰਦਾ ਬਸ ਹੋਣਾ ਸੀ, ਤੂੰ ਪੁਆਇੰਟ ਇੱਕ ਪਰਸੈਂਟ ਲਿਆਇਆ, ਮੈਂ ਸੌ ਪਰਸੈਂਟ ਹੀ ਲੈ ਜਾਂਦਾ ਇੱਥੇ। ਕਹਿੰਦਾ ਮਹਿਲ ਐਵੇਂ ਥੋੜਾ ਪੈ ਗਿਆ। ਇਹ ਹੈ ਜਿਨ੍ਹਾਂ ਦੇ ਢਿੱਡ ਭਰਦੇ ਹੀ ਨਹੀਂ, ਰੱਜਦੇ ਆ ਕਿਤੇ, ਤ੍ਰਿਪਤ ਹੁੰਦੇ ਆ। ਤ੍ਰਿਪਤ ਨਾ ਆਵੇ ਮਾਇਆ ਭਜ। ਘਰ ਵਾਲੀ ਹੈਗੀ ਐ, ਘਰ ਵਾਲੀ ਹੈਗੀ ਐ, ਪਰ ਮਨ ਨਹੀਂ ਭਰਿਆ, ਮਨ ਤ੍ਰਿਪਤ ਨਹੀਂ।